ਸ਼ਰਾਬ ਘੁਟਾਲੇ ਦੇ ਵਿੱਚ ਕੇਜਰੀਵਾਲ ਪਿਛਲੇ 170 ਦਿਨ ਤੋਂ ਜੇਲ੍ਹ ਵਿੱਚ ਬੰਦ ਸੀ ਅਤੇ ਸੁਪਰੀਮ ਕੋਰਟ ਨੇ ਅੱਗੇ ਫੈਸਲਾ ਸੁਣਾ ਕੇ ਉਹਨਾਂ ਨੂੰ ਜ਼ਮਾਨਤ ਤਾਂ ਦੇ ਦਿੱਤੀ ਹੈ, ਪਰ ਉਹਨਾਂ ਦੇ ਹੱਥ ਵਿੱਚੋਂ ਪਾਵਰਾਂ ਖੋਹ ਲਈਆਂ ਨੇ ਅਤੇ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਇਹਨਾਂ ਦੇ ਉੱਤੇ ਜਿਹੜੇ ਦੋਸ਼ ਲੱਗੇ ਨੇ, ਇਹ ਹੁਣ ਮੁੱਖ ਮੰਤਰੀ ਅਹੁਦੇ ਦੀ ਵਰਤੋਂ ਨਹੀਂ ਕਰ ਸਕਦੇ। ਇਹ ਨਾ ਤਾਂ ਕੋਈ ਫੈਸਲਾ ਸੁਣਾ ਸਕਦੇ ਨੇ ਮੁੱਖ ਮੰਤਰੀ ਲੈਵਲ ਤੇ, ਨਾ ਕੋਈ ਇਹ ਸਿਗਨੇਚਰ ਕਰਕੇ ਕੋਈ ਕੰਮ ਕਾਰ ਚਲਾ ਸਕਦੇ ਨੇ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਅਗਲਾ ਜਿਹੜਾ ਕਾਰਜਕਾਲ ਹੈ ਮੁੱਖ ਮੰਤਰੀ ਦਾ, ਉਹ ਕੌਣ ਸਾਂਭੇਗਾ। ਇਹ ਗੱਲਾਂ ਅਰਸ਼ਦੀਪ ਸਿੰਘ ਕਲੇਰ ਨੇ ਕਹੀਆਂ ਨੇ ਕਿ ਨੈਤਿਕਤਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਹਮੇਸ਼ਾ ਦੂਜਿਆਂ ਨੂੰ ਸਿਖਾਉਂਦੀ ਰਹੀ ਹੈ। ਹੁਣ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਹੈ, ਉਸ ਨੂੰ ਇਹ ਪਾਰਟੀ ਕਿਵੇਂ ਮੰਨਦੀ ਹੈ ਤੇ ਹੁਣ ਕਿਹੜਾ ਅਗਲਾ ਮੁੱਖ ਮੰਤਰੀ ਜਿਹੜਾ ਦਿੱਲੀ ਨੂੰ ਚਲਾਵੇਗਾ, ਇਹ ਦੇਖਣ ਯੋਗ ਹੋਵੇਗਾ। ਆਓ ਤੁਹਾਨੂੰ ਦਿਖਾਉਂਦੇ ਆ ਉਹਨਾਂ ਦਾ ਕੀ ਕਹਿਣਾ।
ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਅੱਜ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਬੇਲ ਦੇ ਉੱਤੇ ਛੱਡ ਦਿੱਤਾ। ਆਮ ਆਦਮੀ ਪਾਰਟੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੁਭਾਵਿਕ ਹੈ ਕਿ ਨੈਸ਼ਨਲ ਕਨਵੀਨਰ ਸ਼ਰਾਬ ਘੁਟਾਲੇ ਕਰਕੇ 177 ਦਿਨ ਤੋਂ ਜੇਲ੍ਹ ਦੇ ਵਿੱਚ ਬੰਦ ਸੀ ਤੇ ਅੱਜ ਬੇਲ ਦੇ ਉੱਤੇ ਬਾਹਰ ਆ ਰਿਹਾ। ਪਰ ਜਿਹੜੀ ਜਜਮੈਂਟ ਆਈ ਹੈ ਸੁਪਰੀਮ ਕੋਰਟ ਆਫ ਇੰਡੀਆ ਦੀ ਕੇਜਰੀਵਾਲ ਸਾਹਿਬ ਦੇ ਕੇਸ ਦੇ ਵਿੱਚ, ਉਹ 'ਚ ਜਿਹੜੀਆਂ ਸ਼ਰਤਾਂ ਲਾਈਆਂ ਗਈਆਂ ਨੇ, ਉਹ ਪੜ੍ਹਨ ਵਾਲੀਆਂ ਨੇ। ਮੇਰੇ ਕੋਲੇ ਆ ਜਜਮੈਂਟ ਹੈ ਜਿਹੜੀ ਈਡੀ ਦੇ ਕੇਸ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੇਲ ਮਿਲੀ ਹੈ ਤੇ ਜਿਹੜੀ ਅੱਜ ਸੁਪਰੀਮ ਕੋਰਟ ਆਫ ਇੰਡੀਆ ਨੇ ਸੀਬੀਆਈ ਦੇ ਕੇਸ ਦੇ ਵਿੱਚ ਦਿੱਤੀ। ਔਰ ਜੋ ਇਹਦੀਆਂ ਸ਼ਰਤਾਂ ਨੇ, ਪੈਰਾਗ੍ਰਾਫ 47 ਹੈ, ਉਹਦੇ 'ਚ ਬੜਾ ਕਲੀਅਰਲੀ ਲਿਖਿਆ ਕਿ ਨਾ ਤਾਂ ਬਤੌਰ ਮੁੱਖ ਮੰਤਰੀ ਉਹ ਦਫ਼ਤਰ ਜਾ ਸਕਦੇ ਨੇ, ਸਕੱਤਰੇਤ ਨਹੀਂ ਜਾ ਸਕਦੇ, ਆਪਣੇ ਦਫ਼ਤਰ ਨਹੀਂ ਜਾ ਸਕਦੇ, ਨਾ ਹੀ ਅਰਵਿੰਦ ਕੇਜਰੀਵਾਲ ਕਿਸੇ ਫਾਈਲ ਦੇ ਉੱਤੇ ਦਸਤਖਤ ਕਰ ਸਕਦੇ ਨੇ। ਹੋਰ ਵੀ ਬਹੁਤ ਕੰਡੀਸ਼ਨਸ ਹੈ ਕਿ ਵਿਟਨੈਸ ਨੂੰ ਨਹੀਂ ਮਿਲ ਸਕਦੇ, ਆਪਣੇ ਕੇਸ ਦੇ ਰਿਗਾਰਡਿੰਗ ਕੋਈ ਸਟੇਟਮੈਂਟ ਨਹੀਂ ਦੇ ਸਕਦੇ। ਪਰ ਅੱਜ ਸਵਾਲ ਤਾਂ ਵੱਡਾ ਆਮ ਆਦਮੀ ਪਾਰਟੀ ਤੇ ਖੜਾ ਹੁੰਦਾ ਹੈ ਕਿ ਚਲੋ ਜਦੋਂ ਫੜੇ ਸੀ ਅਰਵਿੰਦ ਕੇਜਰੀਵਾਲ ਸਾਹਿਬ, ਉਦੋਂ ਤਾਂ ਬਤੌਰ ਮੁੱਖ ਮੰਤਰੀ ਫੜੇ ਸੀ ਤੇ ਪਹਿਲਾ ਐਸਾ ਮੁੱਖ ਮੰਤਰੀ ਸੀ ਜਿਨੇ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਅਸਤੀਫਾ ਨਹੀਂ ਦਿੱਤਾ। ਹਾਲਾਂਕਿ ਨੈਤਿਕਤਾ ਉਦੋਂ ਵੀ ਕਹਿੰਦੀ ਸੀ ਕਿ ਜਦੋਂ ਮੁੱਖ ਮੰਤਰੀ ਫੜੇ ਹੀ ਗਏ ਐਡੇ ਵੱਡੇ ਘੁਟਾਲੇ 'ਚ, ਅਸਤੀਫਾ ਦੇ ਦੇਣਾ ਚਾਹੀਦਾ। ਹੁਣ ਅੱਜ ਸੁਪਰੀਮ ਕੋਰਟ ਨੇ ਵੀ ਸਪਸ਼ਟ ਕਰਤਾ ਕਿ ਭਾਈ ਇਹ ਕੇਸ ਬਹੁਤ ਵੱਡਾ ਹੈ, ਇਲਜ਼ਾਮ ਬੜੇ ਸੰਗੀਨ ਨੇ, ਸੋ ਬਤੌਰ ਮੁੱਖ ਮੰਤਰੀ ਨਾ ਤਾਂ ਦਫ਼ਤਰ ਜਾ ਸਕਦੇ ਹੋ, ਨਾ ਫਾਈਲਾਂ ਸਾਈਨ ਕਰ ਸਕਦੇ ਹੋ, ਸੋ ਮੁੱਖ ਮੰਤਰੀ ਰਹਿ ਕਾਹਦੇ ਗਏ? ਤੇ ਅੱਜ ਨੈਤਿਕਤਾ ਦਿਖਾਉਣ ਦਾ ਸਮਾਂ। ਤੇ ਜੇ ਅੱਜ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਦੇ ਇਸ ਜੱਜਮੈਂਟ ਦਾ ਸਵਾਗਤ ਕਰਦੀ ਹੈ, ਤਾਂ ਉਹ ਸਵਾਗਤ ਤਾਂ ਬਣਦਾ ਹੈ ਜੇ ਸੁਪਰੀਮ ਕੋਰਟ ਦੀ ਕਹੀ ਗੱਲ ਮੰਨੀ ਜਾਵੇ ਤੇ ਕਿਸੇ ਐਸੇ ਸ਼ਖਸ ਨੂੰ ਹੁਣ ਦਿੱਲੀ ਦਾ ਮੁੱਖ ਮੰਤਰੀ ਬਣਾਓ ਜਿਹੜਾ ਘੱਟੋ ਘੱਟ ਦਫ਼ਤਰ ਜਾ ਸਕਦਾ ਹੋਵੇ, ਲੋਕਾਂ ਦੀ ਭਲਾਈ ਵਾਲੀਆਂ ਜਿਹੜੀਆਂ ਫਾਈਲਾਂ ਨੇ ਉਹਨਾਂ ਤੇ ਦਸਤਖਤ ਕਰ ਸਕਦਾ ਹੋਵੇ, ਕਿਉਂਕਿ ਅਰਵਿੰਦ ਕੇਜਰੀਵਾਲ ਤਾਂ ਜਾ ਨਹੀਂ ਸਕਦੇ, ਦਸਤਖਤ ਕਰ ਨਹੀਂ ਸਕਦੇ। ਸੋ ਆਮ ਆਦਮੀ ਪਾਰਟੀ ਨੇ ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਤਾਂ ਬਹੁਤ ਨੈਤਿਕਤਾ ਦੇ ਪਾਠ ਪੜ੍ਹਾਏ ਤੇ ਅੱਜ ਪਤਾ ਲੱਗਣਾ ਹੈ ਜਦੋਂ ਸੁਪਰੀਮ ਕੋਰਟ ਦੀਆਂ ਇਹ ਸ਼ਰਤਾਂ ਦੇ ਤਹਿਤ ਨੈਤਿਕਤਾ ਆਪ ਦਿਖਾਉਣ ਔਰ ਜਿਹੜੇ ਉਹਨਾਂ ਦੇ ਮੁੱਖ ਸਲਾਹਕਾਰ ਨੇ, ਜਿਨ੍ਹਾਂ 'ਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਸੰਜੇ ਸਿੰਘ, ਰਾਘਵ ਚੱਢਾ, ਸੰਦੀਪ ਪਾਠਕ, ਮੇਰਾ ਉਹਨਾਂ ਨੂੰ ਇਹ ਸਵਾਲ ਹੈ ਕਿ ਹੁਣ ਸਹੀ ਸਲਾਹ ਦਿਓ, ਕਿਉਂਕਿ ਸੁਪਰੀਮ ਕੋਰਟ ਦਾ ਇੱਕ ਇੱਕ ਸ਼ਬਦ ਬਹੁਤ ਡੂੰਘਾ ਹੈ ਤੇ ਸੁਪਰੀਮ ਕੋਰਟ ਦੇ ਮੁਤਾਬਕ ਇਹ ਫਿੱਟ ਨਹੀਂ ਹੈਗੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਰਹਿਣ ਦੇ ਤੇ ਫਾਈਲਾਂ ਦਸਤਖਤ ਕਰਨ ਦੇ। ਸੋ ਇਹਦਾ ਜਵਾਬ ਹੁਣ ਆਮ ਆਦਮੀ ਪਾਰਟੀ ਦਵੇ। ਉਮੀਦ ਰਹੇਗੀ ਕਿ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਅਸਤੀਫਾ ਲੈ ਕੇ ਦਿੱਲੀ ਦੇ ਲੋਕਾਂ ਦੀ ਭਲਾਈ ਦੇ ਲਈ ਕਿਸੇ ਐਸੇ ਸ਼ਖਸ ਨੂੰ ਮੁੱਖ ਮੰਤਰੀ ਬਣਾਏਗੀ ਜਿਹੜਾ ਘੱਟੋ ਘੱਟ ਦਫ਼ਤਰ ਜਾ ਕੇ ਦਿੱਲੀ ਦਾ ਕੰਮਕਾਜ ਸੰਭਾਲ ਸਕੇ, ਕਿਉਂਕਿ ਦੇਸ਼ ਦੀ ਰਾਜਧਾਨੀ ਹੈ ਇਹ, ਕੋਈ ਹੋਰ ਛੋਟਾ ਜਿਹਾ ਕੋਈ ਜ਼ਿਲ੍ਹਾ ਨਹੀਂ, ਕੋਈ ਹੋਰ ਐਸਾ ਸੂਬਾ ਨਹੀਂ, ਇਹ ਦੇਸ਼ ਦੀ ਰਾਜਧਾਨੀ ਦੇ ਮੁੱਖ ਮੰਤਰੀ ਦੀ ਗੱਲ ਹੈ। ਸੋ ਸੁਹਿਰਦਤਾ ਦੇ ਨਾਲ ਇਹਦੇ ਉੱਤੇ ਫੈਸਲਾ ਲੈ।